ਆਂਟੀ ਸਤਿ ਸ੍ਰੀ ਅਕਾਲ, ਮਨਪ੍ਰੀਤ ਬੋਲਦਾ ਸੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੈ?
ਆਂਟੀ ਮੇਰੀ ਗੱਲ ਸੁਣੋ ਪਹਿਲਾਂ ਤਾਂ।
ਹਾਂ ਮਨਪ੍ਰੀਤ, ਬੋਲੋ।
ਪਹਿਲਾਂ ਤਾਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਤੁਸੀਂ। ਜੇ ਤੁਸੀਂ ਗੁੱਸਾ ਜੇ ਤੁਸੀਂ ਗੁੱਸਾ ਜੇ ਤੁਸੀਂ ਗੁੱਸਾ ਕਰੋਗੇ ਫਿਰ ਤਾਂ ਮੈਂ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕਰੂੰਗਾ ਨਹੀਂ।
ਨਾ, ਗੁੱਸਾ ਤਾਂ ਕੀ ਕਰਨਾ ਮਨਪ੍ਰੀਤ।
ਜੇ ਨਹੀਂ ਕਰਦੇ ਤੁਸੀਂ।
ਨਹੀਂ, ਲੈ ਗੁੱਸਾ ਕਾਹਦਾ ਹੁੰਦਾ ਗਾ, ਤੁਸੀਂ ਮੇਰੇ ਪੁੱਤਾਂ ਵਰਗੇ ਹੋਗੇ, ਮੇਰਾ ਬੇਟਾ ਤੁਹਾਡਾ।
ਹਾਏ ਉਹ ਹੁਣ ਮੈਂ ਗੁੱਸੇ ਹੋ ਜਾਊਂ ਤੁਹਾਡੇ ਨਾਲ, ਫਿਰ ਕੀ ਹੋਗਾ, ਤੁਸੀਂ ਮੇਰੇ ਦੋਸਤ ਦੀ ਮਾਂ ਹੋ ਤਾਂ। ਹੂੰ ਰੀਅਲ ਮਾਂ, ਰੀਅਲ ਮਾਂ ਥੋੜ੍ਹੀ ਹੋ, ਮਤਰੇਈ ਮਾਂ ਹੋ ਤੁਸੀਂ।
ਹਾਂ ਵੈਸੇ ਵੈਸੇ ਤੁਹਾਨੂੰ ਤਾਂ ਵੱਡਾ ਭਰਾ ਮੰਨਦਾ ਹੈਗਾ ਮੇਰਾ ਬੇਟਾ।
ਉਹ ਫਿਰ ਤੁਹਾਡਾ ਰੀਅਲ ਰੀਅਲ ਬੇਟਾ ਥੋੜ੍ਹੀ ਹੈ, ਮਤਰੇਈ ਮਾਂ ਹੋ ਤੁਸੀਂ। ਮੈਨੂੰ ਸਾਰਾ ਦੱਸਿਆ ਰੋਹਿਤ ਨੇ ਸਭ ਕੁਛ।
ਨਹੀਂ ਨਹੀਂ, ਮੈਂ ਤਾਂ ਆਪਦੇ ਬੇਟਿਆਂ ਤੋਂ ਵੱਧ ਮੰਨਦੀ ਹਾਂ, ਮੈਂ ਤਾਂ ਕਦੇ ਆ ਸੋਚਿਆ ਨਹੀਂ।
ਹਾਂ, ਨਹੀਂ ਸੋਚਿਆ ਤਾਂ। ਇੱਕ ਨਾ ਪਤਾ ਕੀ ਹੈ, ਤੁਸੀਂ ਇੰਨੇ ਯੰਗ ਹੋ, ਇੰਨੇ ਖੂਬਸੂਰਤ ਹੋ, ਤੇ ਤੁਸੀਂ ਮੈਨੂੰ ਬੇਟਾ ਕਹੋ, ਇਹ ਚੰਗਾ ਲੱਗੂਗਾ ਪਹਿਲਾਂ ਮੈਨੂੰ ਦੱਸੋ?
ਤੇ ਜਿਹਦੀ ਮੈਨੂੰ ਮਾਂ ਬਣਾ ਕੇ ਲਿਆਂਦੀ ਉਹ ਤਾਂ ਉਹ ਤਾਂ ਤੁਸੀਂ ਦੋਸਤ ਹੋ ਤੇ ਫਿਰ ਮੈਂ ਤੁਹਾਨੂੰ ਵੀ ਬੇਟੇ ਕਹੂੰਗੀ।
ਦੋਸਤ ਤਾਂ ਉਹਦਾ ਹੈਗਾ, ਫਿਰ ਮੈਂ ਤਾਂ ਇਹ ਸੋਚਿਆ ਸੀ ਵੀ ਮੈਂ ਆਪਾਂ ਕੁਛ ਰਿਸ਼ਤੇ ਨੂੰ ਅੱਗੇ ਵਧਾਈਏ ਦੋਸਤੀ ਦੇ ਵਿੱਚ। ਹੂੰ ਹੂੰ
ਅੱਛਾ। ਵੈਸੇ ਇਹਦੇ ਰੋਹਿਤ ਦੇ ਪਾਪਾ ਵੀ ਸਾਰਾ ਦਿਨ ਬਿਜ਼ਨਸ ਤੋਂ ਬਾਹਰ ਹੀ ਰਹਿੰਦੇ ਹੈਗੇ, ਨੌ ਨੌ ਦਸ ਦਸ ਵਜੇ ਤੱਕ ਆਉਂਦੇ ਹੈ, ਫਿਰ ਥੱਕੇ ਹੁੰਦੇ ਹੈ, ਡਿਪਰੈਸ਼ਨ ਦੀਆਂ ਦਵਾਈਆਂ ਚੱਲਦੀਆਂ ਨੀਂਦ ਦੀਆਂ, ਬਹੁਤ ਔਖਾ ਹੋ ਜਾਂਦਾ ਮੈਨੂੰ ਤਾਂ।
ਹੂੰ ਹਾਂ।
ਮੈਨੂੰ ਤਾਂ ਵੈਸੇ ਮੇਰੇ ਪੇਕਿਆਂ ਨੇ ਵਿਆਹ ਤਾ ਵੀ ਇਹਨਾਂ ਦੇ ਪੈਸਾ ਹੈਗਾ, ਵਧੀਆ ਹੈ, ਚਲੋ ਘਰ ਬਾਰ, ਪਰ ਐਂ ਨਹੀਂ ਪਤਾ ਸੀ ਨਾ ਵੀ ਸਾਡੀ ਕੁੜੀ ਯੰਗ ਹੈ ਅਤੇ ਇਹ ਇਹ ਹੈ।
ਆਂਟੀ, ਤੁਹਾਨੂੰ ਹਕੀਕਤ ਗੱਲ ਦੱਸਾਂ ਨਾ ਮੈਂ, ਆਂਟੀ ਸੌਰੀ, ਆਂਟੀ ਕਹਿ ਦਿਆਂ ਮੈਂ, ਆਂਟੀ ਕਹਿ ਸਕਾਂ ਜਾਂ ਨਾਮ ਲੈਣਾ ਤੁਹਾਡਾ? ਤਾਂ ਤੁਹਾਡਾ ਨਾਮ ਕੀ ਹੈ ਆਂਟੀ, ਨਾਮ ਦੱਸੋ ਮੈਨੂੰ।
ਨਹੀਂ ਨਹੀਂ, ਤੁਸੀਂ ਆਂਟੀ ਹੋ, ਐਵੇਂ ਸ਼ੱਕ ਹੋ ਜਾਊਗਾ ਕਿਸੇ ਨੂੰ।
ਨਹੀਂ ਨਹੀਂ, ਸ਼ੱਕ ਨਹੀਂ ਕਰਦੇ। ਚੱਲ ਤੁਸੀਂ ਫਿਰ ਦੋਸਤੀ ਵਾਸਤੇ ਹੱਥ ਹੱਥ ਅੱਗੇ ਵਧਾਉਂਦੇ ਹੋ।
ਹਾਂਜੀ।
ਚੱਲ ਠੀਕ ਹੈ ਫਿਰ, ਤੁਹਾਡਾ ਨਾਮ ਤਾਂ ਦੱਸੋ, ਮੈਂ ਤੁਹਾਨੂੰ ਨਾਮ ਤੋਂ ਬੁਲਾ ਲਾਂ ਨਾ ਫਿਰ।
ਨਹੀਂ ਮਨਪ੍ਰੀਤ, ਕਿਸੇ ਨੂੰ ਸ਼ੱਕ ਹੋ ਜਾਊਗਾ, ਸਮਝਿਆ ਕਰੋ ਤੁਸੀਂ, ਆਂਟੀ ਕਹਿ ਦਿਆ ਕਰੋ ਮੈਨੂੰ। ਐਵੇਂ ਹੀ ਕਿਸੇ ਨੂੰ ਪਤਾ ਲੱਗ ਗਿਆ, ਰੋਹਿਤ ਨੂੰ ਪਤਾ ਲੱਗ ਗਿਆ, ਤੁਹਾਡੇ ਨਾਲ ਤੁਹਾਡੀ ਦੋਸਤੀ 'ਚ ਫਰਕ ਪੈ ਜਾਊਗਾ।
ਉਹ ਮੈਂ ਦੋਸਤੀ 'ਚ ਫਰਕ ਪੈਣ ਹੀ ਨਹੀਂ ਦਿੰਦਾ, ਮੈਂ ਕਿਹੜਾ ਪਤਾ ਲੱਗਣ ਦਿੰਦਾ। ਮੈਂ ਦੂਸਰੇ ਨੰਬਰ ਤੋਂ, ਇਸ ਨੰਬਰ ਤੋਂ ਮੈਂ ਕਾਲ ਲਾਊਂਗਾ ਵੀ ਤਾਂ ਉਹਨੂੰ ਐਂ ਹੋਊਗਾ ਨਾ ਵੀ ਮੇਰਾ ਹੀ ਪੁੱਛਦੇ ਹੋਣੇ ਆ। ਨਾਲੇ ਮੈਂ ਇੰਨੇ ਵਾਰ ਤਾਂ ਘਰੇ ਆਇਆ, ਤੁਸੀਂ ਖਾਣਾ ਕਿੰਨਾ ਟੇਸਟੀ ਬਣਾਉਂਦੇ ਹੋ, ਹਾਏ। ਹੂੰ ਸੱਚੀ।
ਤੁਹਾਨੂੰ ਰੋਹਿਤ ਨੇ ਇੰਨਾ ਕੁਛ ਦੱਸਤਾ ਵੀ ਮੇਰੀ ਮੰਮੀ ਆਏ ਆ ਵੀ ਹੋਰ ਮੇਰਾ ਨੇਮ ਨਹੀਂ ਦੱਸਿਆ, ਤੁਸੀਂ ਪੁੱਛਿਆ ਨੀ?
ਨਾ ਨਾ, ਮੈਂ ਨੇਮ ਨਹੀਂ ਪੁੱਛਿਆ, ਸੱਚੀ ਨਹੀਂ ਪੁੱਛਿਆ ਮੈਨੂੰ।
ਫਿਰ ਆਇਓ ਤੁਸੀਂ ਕਿਸੇ ਦਿਨ।
ਨਹੀਂ ਆਵਾਂਗੇ। ਤੁਸੀਂ ਖਾਣਾ ਬਹੁਤ ਟੇਸਟੀ ਬਣਾਉਂਦੇ ਹੋ, ਤੁਸੀਂ ਆਪ ਕਿੰਨੇ ਟੇਸਟੀ ਹੋਵੋਗੇ ਆਂਟੀ।
ਮੈਂ ਤਾਂ ਬਹੁਤ ਨਮਕੀਨ ਹਾਂ।
ਹਾਂ,
ਹਾਂਜੀ।
ਤੇ ਸਾਨੂੰ ਵੀ ਟੈਸਟ ਕਰਵਾ ਦਿਓ ਨਾ।
ਮਨਪ੍ਰੀਤ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਲੈ ਤੁਸੀਂ ਆਪਦੇ ਮੂੰਹੋਂ ਤਾਂ ਕਹੀ ਜਾਂਦੇ ਹੋ ਅਹ, ਕਿ ਮੈਂ ਨਮਕੀਨ ਆ, ਤੇ ਫਿਰ ਨਮਕੀਨ ਕਿਹਦੇ ਵਾਸਤੇ ਨਮਕੀਨ ਹੋ ਫਿਰ ਦੱਸੋ? ਅੰਕਲ ਵਾਸਤੇ ਨਮਕੀਨ ਹੋ?
ਅੰਕਲ ਲਈ ਤਾਂ ਮੈਂ ਫਿੱਕੀ, ਨਮਕੀਨ, ਮਿੱਠੀ ਕੁਛ ਵੀ ਨਹੀਂ, ਨਾ ਮੈਂ ਖੱਟੀ ਹਾਂ, ਕੋਈ ਵੀ ਨਹੀਂ, ਉਹਨਾਂ ਦਾ ਟੇਸਟ ਦਾ ਹੀ ਨਹੀਂ ਪਤਾ ਮੇਰਾ।
ਹਾਂ, ਤੇ ਫਿਰ ਟੇਸਟ ਦਾ ਸਾਨੂੰ ਪਤਾ ਲੱਗੇ ਨਾ, ਫਿਰ ਟੇਸਟ ਦਾ ਪਤਾ ਕਿਵੇਂ ਲੱਗੂਗਾ ਆਂਟੀ? ਤੁਸੀਂ ਗੱਲ ਨਹੀਂ ਸਮਝਦੇ। ਟੇਸਟ ਦਾ ਪਤਾ ਕਿਵੇਂ ਲੱਗੂਗਾ?
ਮੈਂ ਬਹੁਤ ਨਮਕੀਨ ਹਾਂ। ਹਾਏ, ਮੈਂ ਤਾਂ ਤੁਹਾਨੂੰ ਆਪਦਾ ਟੇਸਟ ਕਰਵਾਉਣਾ ਚਾਹੁੰਦੀ ਹਾਂ ਜੀ।
ਨਮਕੀਨ ਵੀ ਹੋ ਤੁਸੀਂ। ਟੇਸਟ ਕਰਵਾਓ।
ਮਨਪ੍ਰੀਤ, ਮੇਰੇ ਤਾਂ ਦਿਲ ਦੀ ਗੱਲ ਤੁਸੀਂ ਪੁੱਛ ਲਈ। ਮੈਂ ਤਾਂ ਹਾਏ ਤੁਹਾਡੀ ਇੰਨੀ ਸੋਹਣੀ ਫਿੱਟ ਬੋਡੀ ਅਤੇ ਇੰਨੀ ਤੁਸੀਂ ਜਿੰਮ ਵੀ ਜਾਂਦੇ ਹੋ ਜੀ। ਜਿੰਮ ਵੀ ਅੱਜ ਤਾਂ ਤੁਸੀਂ ਇੰਨੇ ਸੋਹਣੇ ਲੱਗਦੇ ਹੋ।
ਹੂੰ।
ਇੱਕ ਦਿਨ ਤੁਹਾਨੂੰ ਯਾਦ ਹੈ ਜਦੋਂ ਤੁਸੀਂ ਕੋਚਿੰਗ ਛੱਡਣ ਵਾਸਤੇ ਰੋਹਿਤ ਨੂੰ ਆਏ ਸੀ ਵੀ ਮੈਂ ਤੁਹਾਨੂੰ ਕੋਚਿੰਗ ਡਰੋਪ ਕਰ ਦੂੰਗਾ, ਤੁਸੀਂ ਜਿੰਮ ਤੋਂ ਆਏ ਸੀ ਅਤੇ ਤੁਹਾਡੇ ਪਸੀਨਾ ਟਪਕ ਰਿਹਾ ਸੀਗਾ,
ਹਾਂ ਹਾਂ,
ਪਤਾ?
ਪਤਾ ਮੈਂ ਤੁਹਾਡੇ ਘਰ ਘਰ ਦੇ ਵਿੱਚ ਬਾਥਰੂਮ 'ਚ ਨਹਾਇਆ ਸੀ।
ਕਿੰਨੇ ਤੁਹਾਡੇ ਸ਼ੋਰਟ ਪਾਏ ਹੋਏ ਸੀਗੇ। ਤੁਸੀਂ ਮੈਨੂੰ ਪਲੀਜ਼ ਨਜ਼ਰਾਂ ਨਾਲ ਦੇਖ ਰਹੇ ਸੀ, ਮੈਨੂੰ ਪਤਾ ਤਾਂ ਲੱਗ ਰਿਹਾ ਸੀ, ਪਰ ਮੈਂ ਕਹਿ ਨਹੀਂ ਸਕਦੀ ਸੀ ਨਾ, ਕਿਉਂਕਿ ਇੱਕ ਔਰਤ ਕਦੇ ਵੀ ਬਿਆਨ ਨਹੀਂ ਕਰਦੀ।
ਬਸ ਮੈਂ ਨਾ ਕਦੇ ਬਿਆਨ ਨਹੀਂ ਕਰਦੀ, ਪਰ ਮੈਂ ਤੁਹਾਡੀਆਂ ਨਾ ਨਜ਼ਰਾਂ ਪੜ੍ਹ ਲਈਆਂ ਸੀਗੀਆਂ ਵੀ ਇਹ ਨਜ਼ਰਾਂ ਮੇਰੀ ਬੋਡੀ ਵੱਲ ਆਈ ਜਾਂਦੀਆਂ।
ਹਾਏ, ਕਦੇ ਤਾਂ ਕਰੀਏ ਆਪਾਂ ਗਰਮ ਬਿਸਤਰ ਕਰੀਏ।
ਗਰਮ ਬਿਸਤਰ ਹੋ ਕਰਾਂਗੇ, ਫਿਰ ਗਰਮ ਗਰਮ ਬਿਸਤਰ ਕਰਨ ਵਾਸਤੇ ਇਜਾਜ਼ਤ ਤਾਂ ਤੁਹਾਡੀ ਚਾਹੀਦੀ ਹੈ ਨਾ।
ਹਾਂ, ਮੇਰੀ ਇਜਾਜ਼ਤ ਹੈ।
ਫਿਰ ਆਂਟੀ ਫਿਰ ਹੂੰ।
ਤੁਸੀਂ ਐਂ ਕਰਿਓ, ਤੁਹਾਡੇ ਅੰਕਲ ਅੰਕਲ ਨਾ ਦਿੱਲੀ ਜਾਣਗੇ ਅਤੇ ਹਾਂਜੀ, ਪੰਜ ਛੇ ਦਿਨਾਂ ਨੂੰ ਜਾਣਗੇ ਦਿੱਲੀ।
ਅੱਛਾ। ਹੂੰ।
ਉਹਨਾਂ ਦਾ ਹਾਂ, ਉਹ ਸਾਰਾ ਜਿਹੜਾ ਵਪਾਰੀ ਲੋਕ ਹੁੰਦੇ ਸਾਰਾ ਜਿਹਨਾਂ ਦੀ ਮੀਟਿੰਗ ਵਗੈਰਾ ਹੈਗੀ।
ਹੂੰ।
ਅਤੇ ਰੋਹਿਤ ਦੇ ਐਗਜ਼ਾਮ ਹੈਗੇ ਅਤੇ ਉਹ ਸਟੱਡੀ ਕਰਿਆ ਕਰੂਗਾ ਅਲੱਗ ਰੂਮ 'ਚ।
ਅੱਛਾ, ਤੇ ਅਲੱਗ ਰੂਮ 'ਚ ਨਹੀਂ, ਮੇਰੀ ਗੱਲ ਸੁਣੋ ਆਂਟੀ, ਮੇਰੀ ਗੱਲ ਸੁਣੋ। ਰੋਹਿਤ ਦਾ ਨਾ ਹੁਣ ਐਗਜ਼ਾਮ ਹੈ, ਉਹਨੇ ਚੰਡੀਗੜ੍ਹ ਜਾਣਾ ਉੱਥੇ।
ਅੱਛਾ, ਮੈਨੂੰ ਤਾਂ ਨੀ ਦੱਸਿਆ ਐਗਜ਼ਾਮ ਦਾ।
ਹਾਂ, ਉਹਨੇ ਮੈਨੂੰ ਦੱਸਿਆ ਸੀਗਾ। ਤੇ ਅੰਕਲ ਨੂੰ ਕੁਛ ਨਹੀਂ ਪਤਾ ਲੱਗਦਾ। ਇਹ ਆਂਟੀ ਕਰ ਦੋ ਨਾ ਫਿਰ ਮੇਰਾ ਕੰਮ, ਮੈਂ ਬਹੁਤ ਜੀਅ ਕਰੀ ਜਾਂਦਾ। ਮੈਂ ਸੱਚੀ ਮੈਂ ਕਦੇ ਨਹੀਂ ਕੀਤਾ ਕਿਸੇ ਕੋਈ ਨਾਲ। ਮੈਂ ਨਾ ਸਾਰਾ
ਤੁਹਾਡੇ ਤੁਹਾਡੇ ਅੰਕਲ ਨੂੰ ਤਾਂ ਜਾਣਗੇ ਇੱਕ ਪਾਸੇ ਨੂੰ ਦਿੱਲੀ।
ਮੈਂ ਨਾ ਮੈਂ ਹਕੀਕਤ ਗੱਲ ਪੁੱਛਣ, ਮੈਂ ਭਰਿਆ ਪਿਆ ਬਿਲਕੁਲ। ਮੈਂ ਸੱਚੀ ਨਹੀਂ ਕੀਤਾ ਕਿਉਂਕਿ ਮੈਂ ਤਾਂ ਆਪਣੀ ਬੋਡੀ ਵੱਲ ਹੀ ਧਿਆਨ ਦੇਈ ਜਾਂਦਾ। ਹੁਣ ਮੈਂ ਪੂਰਾ ਐਂ ਗਰਮੀ ਚੜੀ ਪਈ ਆ ਮੈਨੂੰ।
ਅੱਛਾ, ਕਰਦੇ ਹਾਂ ਤੁਹਾਡੀ ਗਰਮੀ, ਆਇਓ ਕਿਸੇ ਦਿਨ।
ਗਰਮੀ ਆਂਟੀ ਕਰ ਦੋ ਨਾ।
ਤੁਸੀਂ ਐਂ ਕਰਿਓ, ਐਂ ਕਰਿਓ ਫਿਰ ਜਦੋਂ ਇਹ ਚੰਡੀਗੜ੍ਹ ਜਾਊਗਾ ਰੋਹਿਤ ਅਤੇ ਤੁਹਾਡੇ ਅੰਕਲ ਦਿੱਲੀ ਦਾ ਪਤਾ ਨਹੀਂ ਕਦੋਂ ਜਾਣਗੇ, ਮਤਲਬ ਕਿੰਨੇ ਦਿਨਾਂ ਨੂੰ ਜਾਣਗੇ।
ਹੂੰ। ਹੂੰ।
ਤੁਸੀਂ ਐਂ ਕਰਿਓ ਵੀ ਦੁਪਹਿਰੇ ਤਾਂ ਆਉਂਦੇ ਨਹੀਂ ਗੇ, ਤੁਹਾਨੂੰ ਪਤਾ ਮੁਨੀਮ ਹੀ ਖਾਣਾ ਲੈ ਕੇ ਜਾਂਦਾ ਉਹਨਾਂ ਦਾ।
ਹਾਂ।
ਅਤੇ ਤੁਸੀਂ ਆ ਜਾਓ ਅਤੇ ਆਪਾਂ ਦੁਪਹਿਰੇ ਦੁਪਹਿਰੇ ਵੈਸੇ ਆਉਣਗੇ ਵੀ ਤਾਂ ਮੇਰੇ ਰੂਮ ਵਿੱਚ ਅੰਦਰ ਤਾਂ ਹੁੰਦੇ ਨਹੀਂ।
ਚਲੋ ਆਪਾਂ ਦੁਪਹਿਰ ਦੇ ਬਾਅਦ।
ਅਗਰ ਹੋਏ ਵੀ ਤਾਂ ਬਾਲਕਨੀ ਚੋਂ ਤੁਸੀਂ ਲੰਘ ਜਾਓ।
ਹਾਂ ਠੀਕ ਹੈ, ਚਲੋ ਆਂਟੀ ਫਿਰ ਆਪਾਂ ਕਰਦੇ ਹਾਂ ਫਿਰ। ਹੁਣ ਉਹ ਰੋਹਿਤ ਨਾ ਆ ਜਾਇਓ ਇੱਥੇ ਕਮਰੇ 'ਚ, ਬਾਹਰ ਹੀ ਪਾਰਟੀ ਕਰੀ ਜਾਂਦੇ ਨਾ ਅਸੀਂ ਅੰਦਰ, ਹਨਾ।
ਪਾਰਟੀ ਕਰ ਰਹੇ ਹੋਗੇ?
ਹੋਰ ਉਹਨੂੰ ਲੜਿਓ ਨਾ ਤੁਸੀਂ।
ਐਂ ਕਰੀ, ਰੋਹਿਤ ਨੂੰ ਡਰਿੰਕ ਡਰੁੰਕ ਨਾ ਕਰਨ ਦੇਈਂ, ਇਹਦੇ ਪਾਪਾ ਲੜਦੇ ਹੈਗੇ।
ਨਹੀਂ, ਉਹਨੇ ਥੋੜ੍ਹੀ ਜਿਹੀ ਕੀਤੀ ਹੈ, ਤੁਸੀਂ ਟੈਨਸ਼ਨ ਨਾ ਲਓ, ਮੈਂ ਪੂਰਾ ਧਿਆਨ ਰੱਖੂੰਗਾ ਮੇਰੀ ਜਾਨ।
ਤੇ ਤੁਸੀਂ ਹਾਏ, ਜਾਨ ਕਿਉਂ ਕਿਹਾ ਤੁਸੀਂ?
ਉਹਨੇ ਜਾਨ ਹੋ ਤੁਸੀਂ।
ਹਜੇ ਤਾਂ ਮੈਂ ਤੁਹਾਨੂੰ ਜਾਨ ਬਣਾਉਣਾ ਹੈ। ਜਦੋਂ ਮੈਂ ਜਦੋਂ ਤੁਸੀਂ ਆਪਾਂ ਦੋ ਜਿਸਮ ਇੱਕ ਜਾਨ ਹੋਏ, ਤੁਸੀਂ ਉਦੋਂ ਮੈਨੂੰ ਜਾਨ ਕਿਹੋ, ਉਦੋਂ ਸਵਾਦ ਵੀ ਬਹੁਤ ਆਊਗਾ।
ਮੈਂ ਉਹ ਜਾਨ ਜਾਨ ਕਹੂੰਗਾ ਤੇ ਨਹੀਂ ਉਦੋਂ ਨਹੀਂ ਕਹੂੰਗਾ। ਬਸ ਉਸੇ ਦਿਨ ਦਾ ਇੰਤਜ਼ਾਰ ਹੈ ਆਂਟੀ, ਠੀਕ ਹੈ।
ਠੀਕ ਹੈ, ਰੋਹਿਤ ਨੂੰ ਛੱਡ ਦਿਓ ਤੁਸੀਂ ਦਸ ਤੋਂ ਪਹਿਲਾਂ ਪਹਿਲਾਂ।
ਹਾਂ ਬਸ ਮੈਂ ਛੱਡਦਾ।
ਤੇ ਤੂੰ ਆਪ ਹੀ ਛੱਡਣ ਆਈ, ਠੀਕ ਹੈ ਨਾ?
ਮੈਂ ਆਪ ਮਿਲਦਾ ਤੇ ਬਾਲਕੋਨੀ 'ਚ ਆ ਜਾਓ ਆਂਟੀ, ਠੀਕ ਹੈ।
ਜ਼ਰੂਰ ਹੱਥ ਫੜ ਕੇ ਜੱਫੀ ਪਾ ਕੇ ਜਾਈਂ।
ਜ਼ਰੂਰ ਜ਼ਰੂਰ ਆਂਟੀ।
ਠੀਕ ਹੈ ਜੀ।
ਓਕੇ।